ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਜ਼ਰਾਈਲ ਤੇ ਈਰਾਨ ਆਮੋ ਸਾਹਮਣੇ ਨੇ, ਜੰਗ ਜਾਰੀ ਹੈ, ਇੱਕ ਦੂਜੇ ਦਾ ਕਾਫੀ ਨੁਕਸਾਨ ਵੀ ਹੋ ਰਿਹਾ ਹੈ ਤੇ ਦੂਜੇ ਪਾਸੇ ਜਿਹੜੇ ਲੋਕ ਵੱਖ-ਵੱਖ ਮੁਲਕਾਂ ਦੇ ਈਰਾਨ ਇਜ਼ਰਾਈਲ ਦੇ ਵਿੱਚ ਸੀਗੇ, ਉਹਨਾਂ ਨੂੰ ਉੱਥੋਂ ਰੈਸਕਿਊ ਕੀਤਾ ਜਾ ਰਿਹਾ ਹੈ। ਤੇ ਹੁਣ ਇਸ ਜੰਗ ਦੇ ਵਿੱਚ ਅਮਰੀਕਾ ਦੀ ਐਂਟਰੀ ਵੀ ਹੋਈ ਹੈ। ਜਾਣਕਾਰੀ ਮੁਤਾਬਕ ਅਮਰੀਕਾ ਨੇ ਕੁਝ ਥਾਵਾਂ ਦੇ ਉੱਤੇ ਬੰਬਾਰੀ ਕੀਤੀ ਹੈ, ਜਿਹਦੀ ਜਾਣਕਾਰੀ ਡੋਨਾਲਡ ਟਰੰਪ ਨੇ ਵੀ ਸਾਂਝੀ ਕੀਤੀ ਹੈ। ਡੋਨਾਲਡ ਟਰੰਪ ਨੇ ਕਿਹਾ ਹੈ ਕਿ ਸਾਰੇ ਵਿਮਾਨ ਸੁਰੱਖਿਅਤ ਵਾਪਸ ਆ ਗਏ ਨੇ ਤੇ ਕੁਝ ਕੁ ਜਿਹੜੇ ਹਮਲੇ ਕੀਤੇ ਗਏ ਨੇ ਉਹ ਨਤਾਂਜ, ਫੋਰਡੋ ਤੇ ਇੱਕ ਹੈਗਾ ਇਸਫਹਾਨ, ਇਹਨਾਂ ਇਲਾਕਿਆਂ ਦੇ ਵਿੱਚ ਹਮਲੇ ਕੀਤੇ ਗਏ ਨੇ ਅਮਰੀਕਾ ਵੱਲੋਂ। ਈਰਾਨ ਦੇ ਤਿੰਨ ਪਰਮਾਣੂ ਟਿਕਾਣੇ ਨੇ ਇਹ ਪ੍ਰਮੁੱਖ, ਜਿਨ੍ਹਾਂ ਦੇ ਉੱਤੇ ਇਹ ਬੰਬਾਰੀ ਕੀਤੀ ਗਈ ਹੈ, ਇਹਨਾਂ ਨੂੰ ਤਬਾਹ ਕਰ ਦਿੱਤਾ ਗਿਆ ਹੈ। ਤੇ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਮੁਲਕ ਨੇ ਉਹ ਵੱਖ-ਵੱਖ ਮੁਲਕਾਂ ਦੀ ਹਮਾਇਤ ਦੇ ਵਿੱਚ ਆਉਂਦੇ ਨਜ਼ਰ ਆ ਰਹੇ ਨੇ, ਖਾਸ ਕਰ ਈਰਾਨ ਤੇ ਇਜ਼ਰਾਈਲ ਦੀ। ਇਧਰ ਭਾਰਤ ਵਾਲੀ ਸਿਆਸਤ ਵੀ ਕਾਫੀ ਜ਼ੋਰਾਂ ਦੇ ਉੱਤੇ ਹੈ। ਕਈ ਲੀਡਰਾਂ ਦੇ ਬਿਆਨ ਆ ਰਹੇ ਨੇ ਕਿ ਈਰਾਨ ਦੀ ਹਮਾਇਤ ਕਰਨੀ ਚਾਹੀਦੀ ਹੈ, ਕਈ ਕਹਿੰਦੇ ਨੇ ਜੀ ਇਸ ਮਾਮਲੇ ਦੇ ਵਿੱਚ ਭਾਰਤ ਨੂੰ ਵੀ ਆਪਣਾ ਸਪਸ਼ਟੀਕਰਨ ਦੇਣਾ ਚਾਹੀਦਾ। ਕਾਫੀ ਕੁਝ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ ਇਸ ਪੂਰੇ ਮਾਮਲੇ ਨੂੰ ਲੈ ਕੇ, ਕਿਉਂਕਿ ਪਹਿਲਾਂ ਭਾਰਤ ਪਾਕਿਸਤਾਨ ਦੇ ਦਰਮਿਆਨ ਜਦੋਂ ਜੰਗ ਵਰਗੇ ਹਾਲਾਤ ਬਣੇ ਸੀਗੇ ਤਾਂ ਉਦੋਂ ਵੀ ਕਈ ਮੁਲਕਾਂ ਨੇ ਆਪਣੀਆਂ ਟਿੱਪਣੀਆਂ ਕੀਤੀਆਂ ਸੀ। ਡੋਨਾਲਡ ਟਰੰਪ ਨੇ ਕਹਿ ਦਿੱਤਾ ਸੀ ਕਿ ਅਸੀਂ ਜੰਗ ਰੁਕਵਾ ਦਿੱਤੀ ਹੈ ਤੇ ਹੁਣ ਵੀ ਡੋਨਾਲਡ ਟਰੰਪ ਕਹਿੰਦੇ ਨੇ, ਜਿਵੇਂ ਉਧਰਲੇ ਫੌਜ ਮੁਖੀ ਵੱਲੋਂ ਕਿਹਾ ਗਿਆ ਕਿ ਡੋਨਾਲਡ ਟਰੰਪ ਨੂੰ ਨੋਬਲ ਸ਼ਾਂਤੀ ਦਾ ਪੁਰਸਕਾਰ ਮਿਲਣਾ ਚਾਹੀਦਾ ਹੈ, ਤਾਂ ਹੁਣ ਵੀ ਟਰੰਪ ਕਹਿੰਦੇ ਨੇ ਕਿ ਮੈਨੂੰ ਪੁਰਸਕਾਰ ਨਹੀਂ ਮਿਲੇਗਾ। ਜਦਕਿ ਪਾਕਿਸਤਾਨ ਦੇ ਜਿਹੜੇ ਅਧਿਕਾਰਤ ਤੌਰ ਦੇ ਉੱਤੇ ਮੰਤਰੀ ਨੇ, ਉਹਨਾਂ ਨੇ ਕਿਹਾ ਹੈ ਕਿ ਅਸੀਂ ਆਪਸ ਦੇ ਵਿੱਚ ਗੱਲਬਾਤ ਕੀਤੀ ਸੀ ਤਾਂ ਜੰਗਬੰਦੀ ਹੋਈ ਹੈ, ਅਮਰੀਕਾ ਦਾ ਇਹਦੇ ਵਿੱਚ ਕੋਈ ਲੈਣ ਦੇਣ ਨਹੀਂ ਹੈ। ਜਦਕਿ ਟਰੰਪ ਲਗਾਤਾਰ ਵੜਿਆ ਰਹੇ ਸੀਗੇ ਵੀ ਭਾਈ ਅਸੀਂ ਹੀ ਜੰਗਬੰਦੀ ਕਰਵਾਈ ਹੈ। ਤੇ ਹੁਣ ਜਿਹੜੇ ਇਜ਼ਰਾਈਲ ਤੇ ਈਰਾਨ ਦੇ ਹਾਲਾਤ ਬਣੇ ਨੇ, ਉਹਨਾਂ ਨੇ ਵੀ ਕਾਫੀ ਕੁਝ ਤੈਅ ਕਰਨਾ ਹੈ ਕਿਸ ਤਰ੍ਹਾਂ ਦੇ ਨਾਲ ਮੁਲਕਾਂ ਨੇ ਅੱਗੇ ਵਧਣਾ ਹੈ। ਤੇ ਹੁਣ ਤਾਜ਼ਾ ਜਿਹੜਾ ਮਾਮਲਾ ਸਾਹਮਣੇ ਆਇਆ, ਅਮਰੀਕਾ ਨੇ ਇਹਦੇ ਵਿੱਚ ਦਖਲ ਦੇ ਦਿੱਤਾ। ਅਮਰੀਕਾ ਨੇ ਈਰਾਨ ਦੇ ਤਿੰਨ ਪਰਮਾਣੂ ਟਿਕਾਣਿਆਂ ਦੇ ਉੱਤੇ ਬੰਬਾਰੀ ਕੀਤੀ ਹੈ। ਭਾਰਤੀ ਸਮੇਂ ਦੇ ਮੁਤਾਬਕ ਕਹਿੰਦੇ ਤੜਕਸਾਰ ਅੱਜ ਹੀ ਸਾਢੇ ਕੁ ਚਾਰ ਵਜੇ ਇਹ ਹਮਲਾ ਕੀਤਾ ਗਿਆ। ਜਦੋਂ ਸਾਰੇ ਪਾਸੇ ਇੱਕ ਸ਼ਾਂਤੀ ਵਾਲਾ ਮਾਹੌਲ ਸੀਗਾ ਤਾਂ ਉਦੋਂ ਅਮਰੀਕਾ ਨੇ ਇਹਦੇ ਵਿੱਚ ਦਖਲ ਦੇ ਦਿੱਤਾ ਹੈ। ਜਦ ਕਿ ਅਮਰੀਕਾ ਇਹ ਵੀ ਕਹਿੰਦਾ ਨਜ਼ਰ ਆ ਰਿਹਾ, ਡੋਨਾਲਡ ਟਰੰਪ ਦੀਆਂ ਕਈ ਪੋਸਟਾਂ ਨੇ, ਕਿ ਅਸੀਂ ਸਮਝਾਇਆ, ਮੌਕਾ ਦਿੱਤਾ, ਪਰ ਜਦੋਂ ਮੁਲਕ ਨਹੀਂ ਸਮਝਿਆ ਤਾਂ ਉਦੋਂ ਸਾਨੂੰ ਵੀ ਅਜਿਹਾ ਕਦਮ ਚੁੱਕਣਾ ਪਿਆ। ਤੇ ਦੂਜੇ ਪਾਸੇ ਇਸ ਬੰਬਾਰੀ ਨੂੰ ਲੈ ਕੇ ਕਈ ਮੁਲਕ ਕਹਿੰਦੇ ਨੇ ਕਿ ਅਮਰੀਕਾ ਨੂੰ ਇਹਦੇ ਵਿੱਚ ਨਹੀਂ ਆਉਣਾ ਚਾਹੀਦਾ, ਦੋਵਾਂ ਮੁਲਕਾਂ ਦਾ ਮਸਲਾ ਹੈ, ਉਹਨੂੰ ਕੂਟਨੀਤਿਕ ਤਰੀਕੇ ਦੇ ਨਾਲ ਹੱਲ ਕਰਵਾਉਣਾ ਚਾਹੀਦਾ, ਹਮਲੇ ਨਹੀਂ ਕਰਨੇ ਚਾਹੀਦੇ। ਪਰ ਈਰਾਨ ਦੇ ਉੱਤੇ ਅਮਰੀਕਾ ਨੇ ਬੰਬਾਰੀ ਕੀਤੀ ਹੈ। ਤਿੰਨ ਉਹਨਾਂ ਦੀਆਂ ਥਾਵਾਂ ਨੇ, ਪਰਮਾਣੂ ਜਿਹੜੇ ਉਹਨਾਂ ਦੇ ਟਿਕਾਣੇ ਨੇ, ਇੱਕ ਦਾ ਨਾਮ ਹੈ ਫੋਰਡੋ, ਨਤਾਂਜ ਤੇ ਇਸਫਹਾਨ, ਇਹਨਾਂ ਥਾਵਾਂ ਦੇ ਉੱਤੇ ਬੰਬਾਰੀ ਕੀਤੀ ਗਈ ਹੈ। ਤੇ ਉਹ ਕਹਿੰਦੇ ਨੇ ਜੀ ਸਾਡੇ ਜਿਹੜੇ ਵਾਪਸ ਪਰਤ ਆਏ ਨੇ ਵਿਮਾਨ, ਬੰਬਾਰੀ ਕਰਨ ਤੋਂ ਬਾਅਦ ਲਗਾਤਾਰ ਬੰਬ ਸੁੱਟੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਈਰਾਨ ਇਜ਼ਰਾਈਲ ਜੰਗ ਦੇ ਦੌਰਾਨ ਹੁਣ ਤੱਕ ਕਈ ਕੀਮਤੀ ਜਾਨਾਂ ਜਾ ਚੁੱਕੀਆਂ ਨੇ, ਵੱਡੀ ਤਬਾਹੀ ਹੋ ਚੁੱਕੀ ਹੈ। ਈਰਾਨ ਦੇ ਵਿੱਚ ਤੇਰਾਂ ਜੂਨ ਤੋਂ ਲੈ ਕੇ ਹੁਣ ਤੱਕ ਛੇ ਸੌ ਸਤਵੰਜਾ ਲੋਕਾਂ ਦੀ ਜਾਨ ਗਈ ਹੈ, ਜਦਕਿ ਇਜ਼ਰਾਈਲ ਦੇ ਵਿੱਚ ਚੌਵੀ ਦੇ ਕਰੀਬ ਮੌਤਾਂ ਹੋ ਚੁੱਕੀਆਂ ਨੇ, ਜੋ ਅੰਕੜੇ ਸੋਸ਼ਲ ਮੀਡੀਆ ਦੇ ਉੱਤੇ ਚਰਚਾ ਦੇ ਵਿੱਚ ਨੇ, ਕਿਉਂਕਿ ਇਹਨਾਂ ਨੂੰ ਅਸੀਂ ਪੁਸ਼ਟੀ ਨਹੀਂ ਕਰਦੇ, ਪਰ ਅੰਕੜਿਆਂ ਦੇ ਮੁਤਾਬਕ, ਸੋਸ਼ਲ ਮੀਡੀਆ ਦੇ ਮੁਤਾਬਕ ਅਸੀਂ ਗੱਲ ਕਰਦੇ ਹੁੰਨੇ ਆ। ਤਾਂ ਹੁਣ ਤੱਕ ਜਿਹੜੇ ਇਹ ਲੋਕ ਆਪਣੀਆਂ ਜਾਨਾਂ ਗਵਾ ਚੁੱਕੇ ਨੇ, ਕਿਉਂਕਿ ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੁੰਦੀ, ਇੱਕ ਸ਼ਕਤੀ ਪ੍ਰਦਰਸ਼ਨ ਉਹਨੂੰ ਕਹਿ ਸਕਦੇ ਆ। ਨੁਕਸਾਨ ਜ਼ਰੂਰ ਹੁੰਦਾ ਹੈ, ਫੌਜ ਦੇ ਅਧਿਕਾਰੀ ਮਾਰੇ ਜਾਂਦੇ ਨੇ, ਫੌਜ ਦੇ ਸੈਨਿਕ ਮਾਰੇ ਜਾਂਦੇ ਨੇ, ਆਮ ਲੋਕ ਮਾਰੇ ਜਾਂਦੇ ਨੇ, ਪਰ ਜੰਗ ਕਿਸੇ ਦੇ ਹੱਕ ਦੇ ਵਿੱਚ ਕਦੇ ਵੀ ਨਹੀਂ ਹੁੰਦੀ। ਤੇ ਹੁਣ ਜਦੋਂ ਅਮਰੀਕਾ ਦੀ ਐਂਟਰੀ ਹੋ ਰਹੀ ਹੈ ਤਾਂ ਅਮਰੀਕਾ ਨੇ ਵੀ ਆਪਣਾ ਜਿਹੜਾ ਉਧਰ ਨੂੰ ਜਹਾਜ਼ਾਂ ਨੂੰ ਮੋੜ ਦਿੱਤਾ ਹੈ। ਟਰੰਪ ਨੇ ਕਿਹਾ ਕਿ ਫੋਰਡੋ ਦੇ ਉੱਤੇ ਜਿਹੜੀ ਜਗ੍ਹਾ ਪਰਮਾਣੂ ਵਾਲੀ ਹੈ ਉਹਨਾਂ ਦੀ, ਈਰਾਨ ਦੀ, ਫੋਰਡੋ ਦੇ ਉੱਤੇ ਇੱਕ ਪੂਰੀ ਖੇਪ ਬੰਬਾਂ ਦੀ ਸੁੱਟ ਦਿੱਤੀ ਗਈ ਹੈ, ਜੋ ਤਕਰੀਬਨ ਅੱਜ ਜਿਵੇਂ ਐਤਵਾਰ ਆ ਤਾਂ ਕਹਿੰਦੇ ਅੱਜ ਭਾਰਤੀ ਸਮੇਂ ਮੁਤਾਬਕ ਸਾਢੇ ਚਾਰ ਵਜੇ ਇਹ ਹਮਲਾ ਕੀਤਾ ਗਿਆ ਤੇ ਉਸ ਤੋਂ ਬਾਅਦ ਦੇ ਵਿੱਚ ਅਮਰੀਕਾ ਦੇ ਜਹਾਜ਼ ਕਹਿੰਦੇ ਵਾਪਸ ਪਰਤ ਗਏ ਨੇ। ਤੇ ਹੁਣ ਸਵਾਲ ਇਹ ਹੈ ਕਿ ਜੇਕਰ ਈਰਾਨ ਦੇ ਉੱਤੇ ਹਮਲਾ ਕਰਦਾ ਹੈ ਅਮਰੀਕਾ ਕਰ ਰਿਹਾ ਹੈ, ਤਾਂ ਫਿਰ ਅਮਰੀਕਾ ਦੇ ਉੱਤੇ ਵੀ ਕੁਝ ਨਾ ਕੁਝ ਕੋਈ ਅਟੈਕ ਕਰਨ ਦੀ ਸੋਚਦਾ ਹੈ, ਜਾਂ ਫਿਰ ਜਿਵੇਂ ਕਹਿੰਦੇ ਹੁੰਦੇ ਨੇ ਕਿ ਵਿਸ਼ਵ ਯੁੱਧ ਵਾਲੀਆਂ ਗੱਲਾਂ ਤਾਂ ਕਿਤੇ ਉਹ ਤਾਂ ਨਹੀਂ, ਇਹਦੇ ਉੱਤੇ ਵੀ ਮਾਹਰ ਕਈ ਤਰ੍ਹਾਂ ਦੀਆਂ ਕਿਆਸਰਾਈਆਂ ਲਾਉਣ ਲੱਗ ਪਏ ਨੇ। ਜਦਕਿ ਭਾਰਤ ਪਾਕ ਜੰਗ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਸਵਾਲ ਸੀਗੇ, ਪਰ ਉਹ ਜੰਗ ਹੁਣ ਖਤਮ ਹੋ ਚੁੱਕੀ ਹੈ, ਹਾਲਾਤ ਨਾਰਮਲ ਹੁੰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਜਿਹੜੀ ਸੰਧੀਆਂ ਤੋੜੀਆਂ ਗਈਆਂ ਸੀਗੀਆਂ, ਖਾਸ ਕਰ ਜਿਹੜੀ ਸਿੰਧੂ ਜਲ ਸੰਧੀ ਸੀ, ਉਹਨੂੰ ਲੈ ਕੇ ਵੀ ਅਮਿਤ ਸ਼ਾਹ ਹੋਰਾਂ ਦਾ ਤਾਜ਼ਾ ਬਿਆਨ ਹੈ, ਕਹਿੰਦੇ ਜੀ ਉਹਨੂੰ ਅਸੀਂ ਬਹਾਲ ਨਹੀਂ ਕਰਾਂਗੇ, ਯਾਨੀ ਪਾਣੀਆਂ ਦਾ ਮੁੱਦਾ ਅਜੇ ਵੀ ਜੰਗ ਦਾ ਕਾਰਨ ਬਣਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਉਧਰਲੇ ਜਿਹੜੇ ਪਾਕਿਸਤਾਨ ਦੇ ਲੋਕ ਸੀ ਉਹ ਕਹਿ ਚੁੱਕੇ ਨੇ ਲੀਡਰ ਕਿ ਪਾਣੀ ਨੂੰ ਲੈ ਕੇ ਵੀ ਜੰਗ ਹੋਵੇਗੀ। ਤਾਂ ਕੁੱਲ ਮਿਲਾ ਕੇ ਕਈ ਤਰ੍ਹਾਂ ਦੇ ਸਵਾਲ ਨੇ ਕਿ ਮੁਲਕ ਕਿੱਧਰ ਨੂੰ ਜਾ ਰਹੇ ਨੇ, ਦੇਸ਼ ਕਿੱਧਰ ਨੂੰ ਜਾ ਰਹੇ ਨੇ। ਇੱਕ ਤਾਂ ਤਰੱਕੀ ਕਰਨੀ ਹੈ, ਵਿਕਾਸ ਕਰਨਾ ਹੈ, ਪਰ ਇਹ ਆਪਣੇ ਆਪ ਨੂੰ ਕਿਉਂ ਜ਼ਿਆਦਾ ਸ਼ਕਤੀਸ਼ਾਲੀ ਦਿਖਾਉਣ ਦੇ ਚੱਕਰ ਦੇ ਵਿੱਚ ਦੂਜੇ ਦਾ ਨੁਕਸਾਨ ਕਰ ਰਹੇ ਨੇ। ਅਪਡੇਟਸ ਆਉਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।